ਤੁਹਾਡਾ ਸਭ ਦਾ ਸਵਾਗਤ ਆ Baba Hari Das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਆਪਾਂ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਏ ਆ। ਦੋ ਜਾਨਵਰਾਂ ਦੇ ਵਿੱਚ ਇੱਕ ਨੁਕਰਾ ਬਛੇਰਾ ਤੇ ਇੱਕ ਨੀਲੀ ਚੰਬੀ ਬਛੇਰੀ ਆ। ਕੀ ਉਮਰ ਆ, ਕੀ ਕੱਦ ਕਾਠ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ, ਵੀਡੀਓ ਦੇ ਲਾਸਟ ਤੇ ਨੰਬਰ ਦਿੱਤਾ, ਉੱਤੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਨੀਲੀ ਚੰਬੀ ਬਛੇਰੀ ਬਾਰੇ। 10 ਕੁ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ। ਕੰਨ ਕਨੌਤੀ ਬਹੁਤ ਸੋਹਣੀ ਹੈ, ਧੌਣ ਧੂੰ ਦੀ ਲੰਬਾਈ ਚੰਗੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ ਬਛੇਰੀ। ਆਉਣ ਵਾਲੇ ਸਮੇਂ 'ਚ ਚੰਗੀ ਘੋੜੀ ਬਣੂਗੀ। ਤੇ 57 ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਜੌਂਡੀਅਰ ਘੋੜੇ ਦੀ ਬੱਚੀ ਆ। ਜੇ ਮੁੱਲ ਦੀ ਗੱਲ ਕਰੀਏ ਤਾਂ 1 ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਨ ਕਰ ਦੇਣਗੇ। ਏਰੀਆ ਬਾਈ ਯਾਰ ਕਹਿੰਦਾ ਹੈਗਾ ਮਾਨਸਾ। ਦੁਬਾਰਾ ਫੇਰ ਦੱਸ ਦਿੰਦੇ ਆ, ਨੀਲੀ ਚੰਬੀ ਬਛੇਰੀ ਆ, 10 ਮਹੀਨੇ ਉਮਰ ਆ, 57 ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਕੰਨ ਕਨੌਤੀ ਬਹੁਤ ਸੋਹਣੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ ਬਛੇਰੀ, ਬਹੁਤ ਚੰਗੀ ਘੋੜੀ ਬਣੂਗੀ। ਜੌਂਡੀਅਰ ਘੋੜੇ ਦੀ ਬੱਚੀ ਆ। ਮੁੱਲ 1 ਲੱਖ ਰੁਪਈਆ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਨ ਕਰ ਦੇਣਗੇ। ਏਰੀਆ ਮਾਨਸਾ। ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਜਾਣਕਾਰੀ ਲਈ ਬਾਈ ਨੂੰ ਕਰੋ ਸੰਪਰਕ। ਕੇਵਲ ਇੰਟਰਸਟਡ ਬੰਦੇ ਹੀ ਕਾਲ ਕਰਿਓ, ਟਾਈਮ ਪਾਸ ਵਾਲਾ ਕਾਲ ਨਾ ਕਰਿਓ। ਇੱਕ ਮਿੱਤਰੋ, ਆਪਾਂ ਤੁਹਾਡੇ ਲਈ ਆ ਬਹੁਤ ਸੋਹਣਾ ਨੁਕਰਾ ਬਛੇਰਾ ਲੈ ਕੇ ਆਏ ਆ। ਸੇਖੋਂ ਸਟੱਡ ਫਾਰਮ ਤੇ ਘੋੜਾ ਗਾ ਗੰਤਾਸ, ਉਸ ਘੋੜੇ ਦਾ ਬੱਚਾ ਗਾ। ਇਹਦੀ ਮਾਂ ਹੈਗੀ ਆ ਨੁਕਰੀ ਤੇ 2 ਸਾਲ ਉਮਰ ਆ ਹਜੇ। ਕੱਦ ਕਾਠ ਹੋਰ ਵੀ ਕਰੂਗਾ, 62 ਪਲੱਸ ਹੋਇਆ ਖੜਾ ਤੇ ਕੰਨ ਕਨੌਤੀ ਬਹੁਤ ਸੋਹਣੀ ਆ, ਹੱਡਾਂ ਪੈਰਾਂ ਦਾ ਮਜ਼ਬੂਤ ਆ, ਬਹੁਤ ਚੰਗਾ ਘੋੜਾ ਬਣੂਗਾ, ਚੰਗੇ ਰਿਜ਼ਲਟ ਆਉਣਗੇ। ਬਾਲ ਭੌਰੀਆਂ ਦਾ ਕਲੀਅਰ ਆ। ਏਰੀਆ ਬਾਈ ਯਾਰ ਕਹਿੰਦਾ ਹੈਗਾ ਬਠਿੰਡਾ। ਮੁੱਲ ਬਾੜੀ ਬਾਈ ਯਾਰ ਦਾ ਕਰਨਗੇ ਫੋਨ ਤੇ। ਦੁਬਾਰਾ ਫੇਰ ਦੱਸ ਦਿੰਨੇ ਆ, ਨੁਕਰਾ ਬਛੇਰਾ ਗਾ, ਗੰਦਾਸ ਘੋੜੇ ਦਾ ਬੱਚਾ ਇਹ। ਗੰਦਾਸ ਦੀ ਹਾਈਟ ਹੈਗੀ ਆ 64 ਪਲੱਸ, ਹਬੋਰ ਵਾਲੀ ਲਾਈਨ ਚੋਂ ਆ ਗੰਦਾਸ ਘੋੜਾ ਸੇਖੋਂ ਸਟੱਡ ਫਾਰਮ ਤੇ, ਉਸ ਘੋੜੇ ਦਾ ਬੱਚਾ। ਇਹਦੀ ਮਾਂ ਹੈਗੀ ਆ ਨੁਕਰੀ, 2 ਸਾਲ ਉਮਰ ਆ, 62 ਪਲੱਸ ਹਾਈਟ ਆ, ਬਾਲ ਭੌਰੀਆਂ ਦਾ ਕਲੀਅਰ ਆ। ਏਰੀਆ ਬਾਈ ਯਾਰ ਕਹਿੰਦਾ ਹੈਗਾ ਬਠਿੰਡਾ। ਬਾਕੀ ਦੀ ਜਾਣਕਾਰੀ ਲਈ ਤੁਸੀਂ ਬਾਈ ਨੂੰ ਕਰੋ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ ਜੀ।